ਕੀ ਤੁਸੀਂ ਜਾਣਦੇ ਹੋ ਸਰਕਾਰ ਦੇ ਰਹੀ ਹੈ 10 ਲੱਖ ਰੁਪਏ ਤੱਕ ਦਾ ਲੋਨ? ਨਾ ਕੋਈ ਵੱਡੀ ਡਿਗਰੀ, ਨਾ ਕੋਈ ਸ਼ਹਿਰੀ ਜ਼ਮੀਨ ਦੀ ਲੋੜ ਹੋਵੇਗੀ, ਸਿਰਫ ਪਿੰਡ ਦਾ ਰਹਿਣ ਵਾਲਾ ਹੋਵੇ ਤਾਂ ਬੱਕਰੀ ਪਾਲਣ ਕਰੇ ਤੇ ਮਿਲ ਸਕਦਾ ਹੈ 90% ਸਬਸਿਡੀ ਤੱਕ ਦਾ ਲੋਨ। ਹਾਂਜੀ, ਇਹ ਸੱਚੀ ਸਰਕਾਰੀ ਯੋਜਨਾ ਹੈ, ਬੱਕਰੀ ਪਾਲਣ ਲੋਨ ਬਿਜ਼ਨਸ ਲੋਨ 2025। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਕਰਦੇ ਹਾਂ ਤੁਹਾਡਾ ਆਪਣੇ ਇਸ ਚੈਨਲ ਤੇ, ਜਿੱਥੇ ਤੁਹਾਨੂੰ ਮਿਲਦੀਆਂ ਨੇ ਪੰਜਾਬ ਅਤੇ ਕੇਂਦਰ ਸਰਕਾਰ ਦੀਆਂ ਸਰਕਾਰੀ ਸਕੀਮਾਂ, ਪੈਨਸ਼ਨਾਂ ਅਤੇ ਯੋਜਨਾਵਾਂ ਦੇ ਬਾਰੇ ਡੇਲੀ ਅਪਡੇਟ। ਤੁਸੀਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਜੋ ਅੱਗੇ ਤੋਂ ਤੁਹਾਨੂੰ ਇਹ ਸਰਕਾਰੀ ਸਕੀਮਾਂ, ਪੈਨਸ਼ਨਾਂ, ਯੋਜਨਾਵਾਂ ਦੇ ਬਾਰੇ ਹੋਰ ਅਪਡੇਟ ਮਿਲਦੀ ਰਹੇ। ਅੱਜ ਅਸੀਂ ਤੁਹਾਨੂੰ ਦੱਸਾਂਗੇ ਸਰਕਾਰ ਦੇ ਬੱਕਰੀ ਪਾਲਣ ਲੋਨ, ਜਿਸ ਨਾਲ ਤੁਸੀਂ ਆਪਣਾ ਬੱਕਰੀ ਪਾਲਣ ਲੋਨ ਸ਼ੁਰੂ ਕਰ ਸਕਦੇ ਹੋ ਬਿਨਾਂ ਕਿਸੇ ਖਰਚੇ ਤੋਂ, ਬਿਨਾਂ ਕਿਸੇ ਪੂੰਜੀ ਤੋਂ। ਤੁਸੀਂ ਸਰਕਾਰ ਦੇ ਰਹੀ ਹੈ 10 ਲੱਖ ਰੁਪਏ ਤੱਕ ਦਾ ਬਿਜ਼ਨਸ ਲੋਨ, 50% ਤੋਂ ਲੈ ਕੇ 90% ਤੱਕ ਦੀ ਤੁਹਾਨੂੰ ਸਬਸਿਡੀ ਵੀ ਦਿੱਤੀ ਜਾਵੇਗੀ, ਸਰਕਾਰ ਦੁਆਰਾ ਮੁਹੱਈਆ ਕਰਵਾਈ ਜਾਵੇਗੀ। ਖਾਸ ਵੱਡਾ ਆਫਰ ਚੱਲ ਰਿਹਾ ਪਿਆ। ਪੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ, ਵੀਡੀਓ ਨੂੰ ਪੂਰਾ ਵੇਖਿਆ ਜੇ ਤਾਂ ਜੋ ਪੂਰੀ ਜਾਣਕਾਰੀ ਤੁਹਾਨੂੰ ਪ੍ਰਾਪਤ ਹੋਵੇ। ਵੀਡੀਓ ਨੂੰ ਲਾਈਕ ਕਰ ਦਿਓ। ਅੱਗੇ ਚੱਲਦੇ ਹਾਂ ਅਪਡੇਟ ਦੇ ਵੱਲ। ਯੋਜਨਾ ਕੀ ਹੈ? ਇਹ ਬੱਕਰੀ ਪਾਲਣ ਯੋਜਨਾ ਬਿਜ਼ਨਸ ਲੋਨ ਯੋਜਨਾ ਹੈ, ਸਰਕਾਰ ਵੱਲੋਂ ਪਿੰਡਾਂ ਦੇ ਲੋਕਾਂ ਨੂੰ ਸ਼ੁਰੂ ਕੀਤੀ ਗਈ ਹੈ ਤਾਂ ਜੋ ਉਹ ਆਪਣੇ ਪਿੰਡ ਵਿੱਚ ਬੱਕਰੀ ਪਾਲਣ ਆਮਦਨ ਕਰ ਸਕਣ। ਕਿੰਨਾ ਲੋਨ ਮਿਲੇਗਾ? ਇਸ ਯੋਜਨਾ ਦੇ ਅਧੀਨ ਤੁਸੀਂ 10 ਲੱਖ ਰੁਪਏ ਤੱਕ ਦਾ ਲੋਨ ਲੈ ਸਕਦੇ ਹੋ ਤੇ ਸਰਕਾਰ ਵੱਲੋਂ ਤੁਹਾਨੂੰ 90% ਤੱਕ ਦੀ ਸਬਸਿਡੀ ਵੀ ਮਿਲ ਸਕਦੀ ਹੈ। ਇਹ ਰਾਜ ਅਨੁਸਾਰ ਦੁਆਰਾ ਤੈਅ ਕੀਤੀ ਜਾਂਦੀ ਹੈ। ਪੰਜਾਬ ਅਤੇ ਹਰਿਆਣਾ ਵਿੱਚ 90-90% ਸਬਸਿਡੀ ਦਿੱਤੀ ਜਾਂਦੀ ਹੈ, ਬਾਕੀ ਦੇ ਰਾਜਾਂ ਵਿੱਚ ਸਬਸਿਡੀ 50 ਤੋਂ 80% ਹੋ ਸਕਦੀ ਹੈ। ਕਿਹੜੇ ਬੈਂਕ ਲੋਨ ਦੇਣਗੇ? State Bank of India, SBI bank ਜੋ ਕਿ ਤੁਹਾਨੂੰ ਲੋਨ ਦੇ ਸਕਦਾ, ਪੰਜਾਬ ਨੈਸ਼ਨਲ ਬੈਂਕ ਵੀ ਲੋਨ ਦੇ ਸਕਦਾ, PNB, bank of Baroda ਵੀ ਤੁਹਾਨੂੰ ਲੋਨ ਦੇ ਸਕਦਾ ਅਤੇ ਨਾਬਾਰਡ ਅਤੇ ਸਹਿਕਾਰੀ ਬੈਂਕ ਵੀ ਤੁਹਾਨੂੰ ਲੋਨ ਪ੍ਰਾਪਤ ਕਰਾ ਸਕਦੇ ਨੇ। ਇਸ ਦੇ ਵਿੱਚ ਤੁਹਾਨੂੰ ਲੋਨ ਮਿਲ ਸਕਦਾ ਹੈ। ਇਸ ਦੇ ਨਾਲ ਅੱਗੇ ਚੱਲਦੇ ਹਾਂ ਅਪਡੇਟ ਦੇ ਵੱਲ। ਕੌਣ ਲੈ ਸਕਦਾ ਹੈ ਇਹ ਲੋਨ? ਨੰਬਰ 1 ਤੇ ਭਾਰਤੀ ਨਾਗਰਿਕ ਜੋ ਪਿੰਡ ਵਿੱਚ ਰਹਿੰਦਾ ਹੋਵੇ। ਜੇਕਰ ਤੁਸੀਂ ਪਿੰਡ ਦੇ ਵਿੱਚ ਰਹਿੰਦੇ ਭਾਰਤ ਦੇ ਨਾਗਰਿਕ ਹੋ ਤਾਂ ਤੁਹਾਨੂੰ ਇਹ ਲੋਨ ਮਿਲ ਸਕਦਾ। ਉਮਰ 18 ਸਾਲ ਤੋਂ ਵੱਧ ਹੋਣੀ ਚਾਹੀਦੀ ਤੁਹਾਡੀ, ਤੁਹਾਨੂੰ ਲੋਨ ਮਿਲ ਸਕਦਾ। ਬੱਕਰੀ ਪਾਲਣ ਦਾ ਲੋਨ, ਤਜਰਬਾ ਜਾਂ ਟ੍ਰੇਨਿੰਗ ਹੋਵੇ। ਜੇਕਰ ਤੁਹਾਡੇ ਕੋਲ ਕੋਈ ਟ੍ਰੇਨਿੰਗ ਹੈ ਪਸ਼ੂ ਪਾਲਣ ਦੀ, ਬੱਕਰੀ ਪਾਲਣ ਦੀ, ਤੁਹਾਡੇ ਕੋਲ ਕੋਈ ਤਜਰਬਾ ਹੈ ਤਾਂ ਵੀ ਤੁਹਾਨੂੰ ਲੋਨ ਮਿਲ ਸਕਦਾ ਹੈ। ਇਸ ਦੇ ਵਿੱਚ ਜੋ ਤੁਹਾਡੇ ਬੱਕਰੀ ਪਾਲਣ ਲਈ ਜਗ੍ਹਾ ਅਤੇ ਸੁਵਿਧਾ ਉਪਲਬਧ ਹੋਵੇ ਤੁਹਾਡੇ ਕੋਲੇ, ਫਿਰ ਤੁਹਾਨੂੰ ਇਹ ਲੋਨ ਮਿਲ ਸਕਦਾ ਹੈ। ਜੇਕਰ ਇਸ ਦੇ ਵਿੱਚ ਲੋੜੀਂਦੇ ਦਸਤਾਵੇਜ਼ ਦੀ ਗੱਲ ਕੀਤੀ ਜਾਵੇ ਤਾਂ ਨੰਬਰ 1 ਤੇ ਤੁਹਾਡਾ ਆਧਾਰ ਕਾਰਡ, ਨੰਬਰ 2 ਤੇ ਪੈਨ ਕਾਰਡ, ਨੰਬਰ 3 ਤੇ ਵੋਟਰ ਕਾਰਡ ਤੇ ਨੰਬਰ 4 ਤੇ ਜਾਤੀ ਅਤੇ ਨਿਵਾਸ ਪ੍ਰਮਾਣ ਪੱਤਰ। ਜੇਕਰ ਇਹਨਾਂ ਵਿੱਚੋਂ ਇੱਕ ਅੱਧਾ ਦਸਤਾਵੇਜ਼ ਘੱਟ ਹੋਇਆ ਤਾਂ ਵੀ ਤੁਹਾਡਾ ਲੋਨ ਪਾਸ ਕਰ ਦਿੱਤਾ ਜਾਵੇਗਾ ਸਰਕਾਰ ਦੁਆਰਾ। Aadhaar card, PAN card, voter card ਇਹ ਜ਼ਰੂਰੀ ਨੇ, ਜਾਤੀ ਸਰਟੀਫਿਕੇਟ ਵੀ ਜ਼ਰੂਰੀ ਹੈ ਅਤੇ ਨਿਵਾਸ ਪ੍ਰਮਾਣ ਪੱਤਰ ਵੀ ਜ਼ਰੂਰੀ ਹੈ। ਇਹਨਾਂ ਵਿੱਚੋਂ ਇੱਕ ਅੱਧਾ ਘੱਟ ਹੋਇਆ ਤਾਂ ਵੀ ਤੁਹਾਡਾ ਲੋਨ ਪਾਸ ਕੀਤਾ ਜਾਵੇਗਾ। ਅਰਜ਼ੀ ਕਿਵੇਂ ਦੇਣੀ ਹੈ? ਆਪਣੀ ਲੋੜੀਂਦੀ ਬੈਂਕ ਵਿੱਚ ਜਾਓ, ਆਪਣੇ ਪਿੰਡ ਦੀ ਬੈਂਕ ਵਿੱਚ ਜੋ ਸ਼ਾਖਾ ਵਿੱਚ ਜਾਓ ਅਤੇ ਬੱਕਰੀ ਪਾਲਣ ਲੋਨ ਦਾ ਫਾਰਮ ਭਰੋ। ਉੱਥੇ ਬੱਕਰੀ ਪਾਲਣ ਲੋਨ ਦਾ ਫਾਰਮ ਮੰਗੋ ਅਤੇ ਭਰੋ। ਫਾਰਮ ਭਰ ਕੇ ਸਾਰੇ ਦਸਤਾਵੇਜ਼ ਨਾਲ ਜਮ੍ਹਾਂ ਕਰੋ, ਤੁਹਾਡੇ ਜਿਹੜੇ ਜ਼ਰੂਰੀ ਦਸਤਾਵੇਜ਼ ਨੇ ਉਹਨਾਂ ਦੇ ਨਾਲ ਜਮ੍ਹਾਂ ਕਰੋ। ਨੰਬਰ 4 ਤੇ ਤੁਹਾਡੀ ਯੋਗਤਾ ਪੂਰੀ ਹੋਣ ਤੇ ਤੁਹਾਡਾ ਲੋਨ ਮਨਜ਼ੂਰ ਕੀਤਾ ਜਾਵੇਗਾ ਤਾਂ ਤੁਹਾਨੂੰ ਖੁਸ਼ਖਬਰੀ ਮਿਲ ਜਾਵੇਗੀ ਕਿ ਤੁਹਾਡਾ ਲੋਨ ਸਕਸੈਸਫੁਲੀ ਪਾਸ ਹੋ ਚੁੱਕਿਆ ਹੈ, ਯਾਨੀ ਕਿ ਤੁਹਾਨੂੰ ਖੁਸ਼ਖਬਰੀ ਮਿਲ ਜਾਵੇਗੀ। ਤਾਂ ਦੋਸਤੋ, ਇਹ ਸੀ ਬੱਕਰੀ ਪਾਲਣ ਲੋਨ ਦੀ 2025 ਦੀ ਪੂਰੀ ਜਾਣਕਾਰੀ। ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ, ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਜੇ ਤਾਂ ਜੋ ਇਹੋ ਜਿਹੀਆਂ ਖਬਰਾਂ ਵੀ ਤੁਹਾਨੂੰ ਮਿਲਦੀਆਂ ਰਹਿਣ, ਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਵਾਲੀ ਘੰਟੀ ਨੂੰ ਔਨ ਕਰ ਲਿਆ ਜੇ, ਕਿਉਂਕਿ ਪੰਜਾਬ ਅਤੇ ਕੇਂਦਰ ਸਰਕਾਰ ਦੀਆਂ ਸਰਕਾਰੀ ਸਕੀਮਾਂ, ਪੈਨਸ਼ਨਾਂ, ਯੋਜਨਾਵਾਂ ਦੇ ਸੰਬੰਧੀ ਆਪਣਾ ਜਾਣਕਾਰੀਆਂ ਸਾਂਝੀਆਂ ਕਰਦੇ ਰਹਿੰਦੇ ਹਾਂ। ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਤੇ ਹੋਰਾਂ ਤੱਕ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਕੋਈ ਲੋਨ ਪ੍ਰਾਪਤ ਕਰ ਸਕੇ।